ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं।
ਹੀਰੇ ਕੋਕੇ ਵਿੱਚ ਜਿਹੜੇ ਪੰਜ ਛੇ, ਮੈਥੋਂ ਵਾਰ ਦੇ ਤੂੰ ਗੁੱਟੀਆਂ।
ਵਾਓ, ਕਿੰਨੀ ਭੈੜੀ ਲੱਗਦੀ ਆ, ਕਿੱਡਾ ਭੈੜਾ ਮੂੰਹ ਕਰਦੀ ਆ। ਹਾਏ, ਤੂੰ ਪਾਣੀ ਵਿੱਚ ਡੁੱਬ ਮਰੇ।
ਗਰੇ ਤੇਰੀ ਲੱਖਾਂ ਵਿੱਚ ਆਉਂਦੀ ਜੱਟਾ ਪੇ।
19 ਫਿਲਟਰ ਲਾ ਕੇ ਵੀਡੀਓ ਬਣਾਈ ਆ, ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਆ। ਪਿੱਛੇ ਸੱਸ ਤੇਰੇ ਫੋਨ ਲੈ ਕੇ ਖੜੀ ਆ।
ਮਾਰ ਕੇ ਖੰਗੂਰਾ ਜੇ ਸ਼ਰੀਕ ਲੰਘ ਜਾਵੇ, ਫਿਰ ਜੱਟੀਏ ਜਵਾਨੀ ਤੇ ਨੇ।
ਮੈਨੂੰ ਲੱਗਦਾ ਮੱਝ ਵਾਲਾ ਟੀਕਾ ਲੱਗ ਗਿਆ ਗਲਤੀ ਨਾਲ। ਮਿੰਟੂ ਵੀਰ, ਕਰੋ ਗੌਰ ਕੋਚ ਸਾਹਿਬ ਵੱਲ। ਭਰਾ ਸਲੇਡੇ ਦੀ ਆਤਮਾ ਨਾਲ ਖੇਡਦਾ ਹੋਇਆ।
ਜਵਾਨੀ ਤੇ ਨੇ ਲਾਹਨਤਾਂ।
ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ ਜੱਟਾ।
ਧਿਆਨ ਨਾਲ ਯਾਰ, ਇਹ ਆਪਦੇ ਮੂੰਹ ਤੇ ਵੱਜ ਵੀ ਜਾਂਦਾ ਹੁੰਦਾ। ਬਾਈ, ਰੁਕ ਕੇ ਗੱਲ ਦੱਸ ਕੀ ਹੋਈ ਆ। ਬਾਈ, ਤੂੰ ਡੰਗਰ ਹੀ ਰੱਖ ਲੈ, ਇੱਧਰ ਔਖਾ ਤੇਰਾ।
ਤੜਕੇ ਉੱਠ ਖਾਤੀਆਂ ਨੀ ਵੱਜੀ ਆ ਕੇ ਕੁੜੇ।
ਇਹਦਾ ਕੋਈ ਕਸੂਰ ਨਹੀਂ, ਪਿੱਛੋਂ ਮਾਲ ਹੀ ਤੇਜ਼ ਆਉਂਦਾ। ਲੱਗ ਗਈ ਪੱਟੀ ਹੁਣ ਪਿੱਠ ਤੇ, ਹੁਣ ਨਹੀਂ ਦਰਦ ਹੁੰਦੀ।
ਅੱਜ ਨਹੀਂ ਕਿਸੇ ਨੂੰ ਬਖਸ਼ਣਾ।
100 ਮੀਟਰ 15 ਸੈਕਿੰਡ, ਸਾਰਾ ਪੰਜਾਬ ਢਿੱਡ ਵਿੱਚ ਪਾ ਲਿਆ ਈ। ਇਹਨਾਂ ਵੇਲੇ ਬਹੁਤ ਡਰ ਲੱਗਦਾ ਪੰਜਾਬ ਪੁਲਿਸ ਤੋਂ।
ਅੱਜ ਨਹੀਂ ਕਿਸੇ ਨੂੰ ਬਖਸ਼ਣਾ।
ਇਹਨੇ ਤਾਂ ਬੈਲਟ ਲਾਉਣ ਲਈ ਵੀ ਬੰਦਾ ਰੱਖਿਆ ਹੋਣਾ। ਸਾਰਿਆਂ ਦੇ ਚਲਾਨ ਕੱਟਣਗੇ ਆਉਣ ਵਾਲੀ ਦੀਵਾਲੀ 'ਚ। ਇਹਦੀ ਵਰਦੀ ਵੀ ਰੱਸੀ ਨਾਲ ਸੀਤੀ ਹੋਣੀ ਆ। ਜਾ ਕੱਪੜਾ ਚੜ੍ਹਾ ਕੁਰਸੀਆਂ ਤੇ। ਪੰਪ ਦਿੰਦਾ ਕਿਹੜਾ ਤੈਨੂੰ ਵੀਰ? ਝਾੜੂ ਮਾਰ ਲਾ, ਮਾਲਕ ਆਉਣ ਹੀ ਵਾਲਾ ਵਾ। ਸ਼ੀਸ਼ੇ ਸਾਫ਼ ਕਰ ਲਾ ਪਹਿਲਾਂ ਪਤੰਦਰਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ।
ਪਟਾਕੇ ਵਰਗੀ ਤੇਰੇ ਕਰਕੇ ਵੀ ਤਾਂ ਪਟਾਕੇ ਤਾਂ ਚਲਾਉਣੇ ਪੈਂਦੇ ਆ ਨੀ।
ਤੇਰਾ ਤਾਂ ਪਟਾਕਾ ਵੀ ਤੇਰੇ ਵਾਂਗ ਚੱਲਣਾ ਰੁਕ ਰੁਕ। ਕੀ ਕਹਿਣ ਡਿਆ ਅੰਨ੍ਹੀ ਦਿਆ? ਆਤਿਸ਼ਬਾਜ਼ੀ ਤੇ ਬਹਿ ਕੇ ਉੱਡ ਜਾ। ਤੇਰੇ ਕਰਕੇ ਵੀ ਤਾਂ ਪਟਾਕੇ ਜੇ ਚਲਾਉਣੇ ਪੈਂਦੇ ਆ ਨੀ। ਭੈਣ ਦਿਆ ਵੀਰਾ, ਕੀ ਕਹਿਣ ਡਿਆ?
ਦੇਖਿਆ ਤੂੰ ਕੁਝ ਨਹੀਂ ਦੇਖਿਆ ਹਾਣ ਦੀਏ ਜੇ ਜੱਟ ਨਹੀਂ।
ਸਾਰਾ ਜ਼ੋਰ ਤਾਂ ਬਾਬੇ ਦਾ ਲੱਗ ਗਿਆ। ਲੋਕੀ ਤਾਂ ਐਵੇਂ ਜੇਸੀਬੀ ਸੱਦ ਲੈਂਦੇ ਆ। ਇਹਨੂੰ ਕਹਿੰਦੇ ਆ ਡੁੱਬਦੇ ਨੂੰ ਤਿਣਕੇ ਦਾ ਸਹਾਰਾ।
ਕੀ ਚੰਗੇ ਤੇ ਕੀ ਮੰਦੇ ਨੀ ਸਭ।
ਜੇ ਤਾਇਆ ਹੱਥ ਨਾ ਲਾਉਂਦਾ, ਫਿਰ ਥੋੜ੍ਹੀ ਨਾ ਨਿਕਲਦਾ ਸੀ।
ਤੈਨੂੰ ਘਰ ਬਾਹਰ ਕੱਢਣਾ, ਤੈਨੂੰ ਰਹਿਣ ਨਹੀਂ ਦੇਣਾ ਇੱਥੇ।
ਤੈਨੂੰ ਨਹੀਂ ਰਹਿਣ ਦੇਣਾ ਮੈਂ ਸ਼ਰੇਆਮ।
ਨੁੱਕਰੇ ਘੋੜੇ ਰੀਸਾਂ ਕਰਦੇ ਬਿੱਲੋ ਤੇਰੇ ਸੋਨੂ ਦੀਆਂ। ਸੋਨੂ ਦਾ ਕਰੀਅਰ ਖਤਰੇ ਵਿੱਚ ਲੱਗ ਰਿਹਾ। ਇਹ ਖੱਚਰ ਤਾਂ ਸੋਨੂ ਸੀਤੋ ਵਾਲੇ ਨੂੰ ਫੋਲੋ ਕਰਦਾ ਵਾ।
ਇੱਥੇ ਪਾਉਣੀ ਮੈਂ। ਖਾਨਾ ਬਦੋਸ਼ਨੀਏ, ਤੈਨੂੰ ਪਾਉਣੀ ਮੈਂ ਹੁਣ।
ਸੋਨੂ ਸੀਤੋ ਵਾਲੇ ਦਾ ਤਾਏ ਦਾ ਮੁੰਡਾ। ਘੋੜਿਆ, ਤੇਰੇ 'ਚ ਹੌਸਲੇ ਨੇ ਪੁੱਤਰ ਓਏ। ਸੋਨੂ ਦੀ ਤੋਰ ਚੋਰੀ ਹੋ ਗਈ।
ਇਹ ਗਰਮੀ ਨਹੀਂ, ਇੱਕ ਪਸੀਨਾ ਏ। ਇਹ ਪਸੀਨਾ ਨਹੀਂ, ਇਹ ਜੋਸ਼ ਆ ਇਹ।
ਵੀਰ ਬਣ ਕੇ ਚੰਗੀ ਤਰ੍ਹਾਂ ਨਹਾ ਇੱਕ ਵਾਰੀ। ਇਹ ਗੁੱਸਾ ਨਹੀਂ, ਇਹ ਸੁੱਖਾ ਏ।
ਜੋਸ਼ ਨਹੀਂ, ਇਹ ਗੁੱਸਾ ਏ। ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਇਹ ਇੱਕੇ ਚੀਜ਼ ਆ।
ਅੰਨੇ ਹੋ ਜਾਂਦੇ ਆ ਖਾ ਕੇ। ਕਾਹਤੋਂ ਖਾਂਦੇ ਹੋ ਤੁਸੀਂ? ਕੁਝ ਨਹੀਂ, ਬਸ ਜ਼ਿਆਦਾ ਗਰਮੀ ਦਾ ਕਹਿਰ ਆ, ਮੌਸਮ ਬਦਲਣ ਨਾਲ ਹੋ ਜੂ ਠੀਕ। ਤੇਰੇ ਦੰਦ ਜ਼ਿਆਦਾ ਦਿਖਦੇ ਆ ਗੁੱਸੇ ਨਾਲੋਂ। ਰੰਗ ਬਰੰਗੇ। ਕੰਮ ਖਤਰੇ ਵਾਲਾ ਹੀ ਆ, ਭੱਜ ਲੋ ਹੁਣ। ਭੱਜ ਲੋ, ਭੂਤ ਆ ਗਏ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲ ਜ਼ਰੂਰ ਕੱਢੋ।
ਤੈਨੂੰ ਸ਼ੈਂਪੂ ਨਾਲ ਨਵਾਵਾਂਗਾ।
ਤੈਨੂੰ ਸਿਰ ਤੋਂ ਫੜ ਕੇ ਘੁਮਾਵਾਂਗਾ। ਤੈਨੂੰ ਦੰਦ ਮੈਂ ਨਵੇਂ ਲਵਾਵਾਂਗਾ। ਹਾਏ, ਤੈਨੂੰ ਬੁਰਸ਼ ਮੈਂ ਕਰਾਵਾਂਗਾ।
ਤੈਨੂੰ ਪਾਰਲਰ ਵਿੱਚ ਲਿਜਾਵਾਂਗਾ।
ਤੇਰੇ ਕੁੱਟ ਮੈਂ ਪਵਾਵਾਂਗਾ। ਤੈਨੂੰ ਨਹਿਰ ਕੋਲ ਲਿਜਾ ਕੇ ਧੱਕਾ ਦੇ ਜਾਵਾਂਗਾ। ਹੁਣ ਤਾਂ ਕਰ ਲੇਂਗਾ, ਬਾਅਦ ਵਿੱਚ ਕੰਧਾਂ 'ਚ ਟੱਕਰਾਂ ਮਾਰੇਂਗਾ।
ਸਾਨੂੰ ਬੱਲੀਏ ਨੀ ਵੇਖ ਵੇਖ ਕੇ ਸਿੱਖੇ ਸ਼ੇਰਾਂ ਨੇ।
ਅੰਕਲ, ਸ਼ੇਰਾਂ ਨੇ ਸ਼ਿਕਾਰ ਕਰਨੇ ਛੱਡ ਦੇਣੇ ਤੈਨੂੰ ਵੇਖ ਵੇਖ ਗੁੱਸੇ 'ਚ। ਟਾਈਗਰ ਅਸਲੀ ਆ, ਬਸ ਇਨਸਾਨ ਨਕਲੀ ਆ। ਪੈਰਾਂ 'ਚ ਚੱਪਲਾਂ ਦਾ ਪਾ ਦਿੰਦਾ।
ਸ਼ਿਕਾਰ ਕਰਨੇ।
ਸਾਨੂੰ ਬੱਲੀਏ ਨੀ ਵੇਖ ਵੇਖ ਕੇ।
ਅੰਕਲ ਜੀ, ਸ਼ੇਰ ਦਾ ਪੈਰ ਨਾ ਦੱਬ ਦਿਓ, ਸੜਨ ਵਾਲੇ ਬੋਲਣਗੇ ਐਡੀਟਿੰਗ ਆ। ਸਾਲੀ ਸਮਝ ਨਹੀਂ ਆਉਂਦੀ ਸ਼ੇਰ ਨੇ ਐਡਿਟ ਕੀਤੀ ਜਾਂ ਅੰਕਲ ਨੇ।
ਮਿੱਟੀ ਪੈਰਾਂ ਉੱਤੇ ਪੈਣ ਨੀ ਮੈਂ ਦਿੰਦੀ ਮੁੰਡਿਆ, ਗੱਲ ਫਾਲਤੂ ਨਾ ਕਿਸੇ।
ਅੱਜ ਘੜੀ ਨਹੀਂ ਲਾਈ ਲੱਗਦਾ। ਮੈਨੂੰ ਲੱਗਦਾ ਛਾਲ ਮਾਰੂ ਏ। ਜਦੋਂ ਤੱਕ ਇਹਦੇ ਦੰਦ ਨਹੀਂ ਟੁੱਟਦੇ, ਇਹ ਨਹੀਂ ਬਹਿੰਦੀ ਟਿਕ ਕੇ।
ਇਹਨਾਂ ਨੂੰ ਬਹੁਤ ਰਿਕਵਰੀ ਹੋਣ ਲੱਗੀ ਹੈ। ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੇ ਨਾਲ ਦੁਆਵਾਂ, ਅਰਦਾਸਾਂ।
ਮਗਰਲੇ ਦਾ ਮੂੰਹ ਦੇਖੋ ਜਿਵੇਂ ਕੁਲਚਾ ਹੁੰਦਾ। ਦੰਦ ਰਾਜਸਥਾਨੀ ਆ ਬੱਕਰੇ ਵਰਗੇ।
ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ
ਫਲੈਸ਼ ਮਾਰਿਆ ਪਤੰਦਰ। ਮੈਨੂੰ ਤਾਂ ਲਾਰੈਂਸ ਬਿਸ਼ਨੋਈ ਲੱਗੀ ਜਾਂਦਾ।
ਹੋ ਧਰਤੀ ਤੇ ਮੇਰੇ ਪੈਰ ਨਹੀਂ ਲੱਗਦੇ।
ਤੇਰੇ ਪੈਰ ਨਹੀਂ ਲੱਗਦੇ, ਸਾਨੂੰ ਘਰ ਦੇ ਮਰਨ ਨਹੀਂ ਦਿੰਦੇ, ਦੁਕਾਨਾਂ ਸਲਫਾਸ ਨਹੀਂ ਦਿੰਦੇ। ਵੀਰ, ਹੁਣ ਆ ਜਾ ਗੱਡੀ ਥੱਲੇ, ਹੁਣ ਤਾਂ ਬਣਦਾ ਮੇਰਾ। ਵੀਰ, ਪਿੱਛੇ ਵਾਲਾ ਸਪੀਕਰ ਮੇਰੇ ਉੱਪਰ ਸਿੱਟ ਦੇ।
ਹੋ ਕੀਤੇ ਮੇਰੇ ਪੈਰ ਨਹੀਂ ਲੱਗਦੇ।
ਬਾਈ ਆ ਤੂੰ ਗਲ ਚ ਪਾਇਆ, ਇਹਨਾਂ ਮੈਨੂੰ ਫਾਹ ਦੇ ਦੇ ਬਸ। ਤੁਸੀਂ ਮਾਰ ਕੇ ਸਾਹ ਲੈਣਾ ਲੱਗਦਾ ਜਾਣਾ ਇਹਨੂੰ, ਲਹੂ ਸਾੜ ਦਿੱਤਾ ਤੁਸੀਂ ਸਾਡਾ।
ਆਰੀ ਯਾਰੀ ਯਾਰੀ ਹੁੱਡ ਵਿੱਚ ਯਾਰ ਤੇਰੇ ਨੂੰ।
ਹਾਏ, ਮੇਰੇ ਸੈਂਡਲ ਚੋਰੀ ਕਰ ਲਏ। ਕਈ ਵਾਰ ਪਲਾਜ਼ੋ ਵੀ ਪਾ ਲੈਂਦਾ ਭੁਲੇਖੇ ਨਾਲ।
ਹੁੱਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰੀ, ਹੁੱਡ ਵਿੱਚ ਯਾਰ ਤੇਰੇ ਨੂੰ।
ਚਾਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਬੰਗਲਾਦੇਸ਼ ਆ, ਕੁਝ ਵੀ ਕਰ ਸਕਦੇ ਆ ਪਤੰਦਰ।
ਜਾ ਕੇ ਖੇਤਾਂ 'ਚ ਕੰਮ ਕਰ ਲਓ, ਫਿਟਨੈਸ ਫੁਟਨੈਸ ਆਪਣੇ ਆਪ ਆ ਜਾਣੀ ਆ। ਆ ਜਿੰਮ ਜੁਮ ਵਾਲੇ ਚੋਚਲਿਆਂ 'ਚ ਪੈਣ ਦੀ ਕੋਈ
ਬਾਈ ਅਸਲੀ ਖੋਆ। ਬਾਈ ਤੇਰੇ ਦਿਮਾਗ ਤੇ ਲੋਡ ਪਿਆ ਹੋਇਆ ਬਸ। ਬਾਈ ਇੱਕ ਮਿੰਟ ਖੜ ਕੇ ਦੱਸ ਗੱਲ ਕੀ ਹੋਈ ਆ?
ਨਾ ਤਾਂ ਬਹੁਤ ਗਲਤ ਸੋਚ ਆ। ਦੇਖੋ ਯਾਰ, ਜਦ ਆਪਾਂ ਕੰਮ ਤੇ ਜਾਂਦੇ ਆ ਨਾ, ਤਾਂ ਆਪਣਾ ਫੋਕਸ ਇਹ ਚੀਜ਼ ਤੇ ਹੋਣਾ ਚਾਹੀਦਾ।
ਬਾਈ ਮੈਸਾਂ ਦਾ ਕੀ ਕਰੀਏ ਜਿਹੜੀਆਂ ਪਿੱਛੇ ਲੱਗ ਕੇ ਲਈਆਂ ਨੇ? ਪਹਿਲਾਂ ਬਾਈ ਤੇਰੇ ਪਿੱਛੇ ਲਾ ਕੇ ਮੈਸਾਂ ਲੈ ਲਈਆਂ, ਹੁਣ ਤੁਸੀਂ ਭੱਜੀ ਜਾਂਦੇ ਹੋ।
ਰੋਣਾ ਨਹੀਂ ਪੁੱਤ, ਰੋਣਾ।
ਭਰਾ ਤੂੰ ਰੋਣਾ ਹੀ ਮਨਹੂਸ ਲੱਗਦਾ ਸਾਨੂੰ। ਵੀਰ ਮੈਨੂੰ ਤੂੰ ਗਲਤ ਜਿਹਾ ਲੱਗਦਾ ਵਾ।
ਨਹੀਂ, ਬਸ ਯਾਦ ਆ ਗਈ।
ਸ਼ੀਸ਼ਾ ਦੇਖ ਕੇ ਹੀ ਸਾਲਾ ਰੋਈ ਜਾਂਦਾ। ਪਲੀਜ਼ ਛਾਲ ਮਾਰ ਦੇ ਬਾਈ।
ਤੇਲ ਪੀਣਾ ਬਾਅਦ ਚ ਕੁੜੇ, ਤੂੰ ਕੋਈ ਬਾਹਲੀ ਸੋਹਣੀ ਨੀ।
ਹੱਥ ਕਿੱਥੇ ਲਗਾਉਣੇ ਆਂਟੀ? ਇਹ ਵਿਗਾੜੂ ਕਿਸੇ ਦੇ ਬੁੜੇ ਨੂੰ। ਆ ਕੀ ਆਂਟੀ, ਫੱਟੇ ਚੱਕ ਤੇ।
ਤੇਰਾ ਫਿਲਟਰ ਦਿੰਦਾ ਸਾਥ ਕੁੜੇ, ਨੀ ਅਸੀਂ ਪਿੰਡਾਂ ਵਾਲੇ।
ਘਬਰਾਉਣ ਦੀ ਲੋੜ ਨਹੀਂ, ਰੋਡਵੇ ਬੱਸ ਨੂੰ ਨਵਾਂ ਪੇਂਟ ਕੀਤਾ, ਧੌਣ ਤੇ ਵੀ ਵਾਲ ਪੱਟੀ ਭਰਤੀ।
ਸੁਣ ਨਾਮ ਜੱਟ ਦਾ, ਤੂੰ ਪਾਕ ਨਾਲ ਮਿਲਦੀ ਆ ਰਾਖੀ।
ਨਹੀਂ ਯਾਰ, ਤੇਰੇ ਤੋਂ ਇਲਾਵਾ ਹੋਰ ਕੋਈ ਨਹੀਂ ਹੈਗਾ। ਟੂਪਾਕ ਵੀ ਸੋਚਦਾ ਨਾ ਚੋਰਾਂ ਨੂੰ ਵੀ ਪਤਾ ਲੱਗ ਗਿਆ ਮੇਰੇ ਬਾਰੇ। ਨਾ ਬਾਈ, ਤੂੰ ਕੱਲਾ ਹੀ ਆ।
ਮਿੱਠਿਆ ਰਾਤੋਂ ਚ ਬਰੂਦੀ ਕਰਾਂ ਗੀਤ ਕਾਰੀਆਂ ਤੇ ਮੈਂ
ਟੂਪਾਕ ਨਾ ਨਾ ਥੂੜ ਪਾਕ। ਵਿਹੜੇ ਵਾਲੇ ਵੀ ਸਿਰਾ ਹੀ ਲਾਉਂਦੇ ਆ ਪਤੰਦਰ। ਦਰਿਆਈ ਘੋੜਾ, ਟੁਣ ਟੁਣ ਮੌਸੀ। ਵੰਜਾਰਾ ਹੜ੍ਹ ਦੇ ਪਾਣੀ ਵਿੱਚ ਡੁੱੜ ਗਿਆ ਬੀਬਾ। ਇਸ ਤੋਂ ਡਰ ਕੇ ਭੱਜ ਗਈਆਂ ਹੋਣੀਆਂ, ਹੁਣ ਨਹੀਂ ਆਉਂਦਾ। ਆਪਣਾ ਜਲੂਸ ਆਪ ਹੀ ਕਢਾਈ ਜਾਂਦੀਆਂ ਨੇ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ, ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.